ਜ਼ਿਆਦਾ ਅਪਸੈਟ ਆ ਭੈਣ, ਮਾਂ ਨੂੰ ਕੁੱਟਦੀ ਮਾਰਦੀ ਹੈ ਭੈਣ, ਇੱਟਾਂ ਰੋੜੇ ਮਾਰਦੀ ਸੀ। ਆ ਮਾਂ ਵਾ ਵਿਚਾਰੀ ਬਜ਼ੁਰਗ, ਇਹਦੇ ਵੀ ਹੱਥ ਪੈਰ ਨੀਲੇ ਕੀਤੇ ਪਏ ਆ ਮਾਰ ਮਾਰ ਕੇ, ਲੱਤਾਂ ਬੰਨੀਆਂ ਚੁੰਨੀ ਦੇ ਨਾਲ ਤੇ ਬਾਹਾਂ ਬੰਨੀਆਂ ਹੋਈਆਂ ਚੁੰਨੀ ਦੇ ਨਾਲ। ਤੈਨੂੰ ਬੰਨ ਕੇ ਕਾਹਤੋਂ ਲਿਆਇਆ ਤੇ ਕਿਵੇਂ ਬੰਨਿਆ ਹੋਇਆ ਤੈਨੂੰ?
क्योंकि मैं आ नहीं रही थी। ਲੱਗਦਾ ਤੁਹਾਨੂੰ ਲੱਗਦੀ ਹੈ ਮੈਂ ਸਹੀ ਹਾਂ ਤਾਂ ਖੋਲ
ਹਾਂ, ਖੋਲ ਦਿੰਦੇ ਆ ਮੇਰੀ ਭੈਣ ਨੂੰ।
नहीं है ना, मैं झूठ बोल रही हूँ कि मैं ऐसी माँ को मारती हूँ। चलो देखो, गॉड तो देखते हैं ना, तो मैंने भी आगे नरक में जाना, सजा मुझे भी मिलनी है।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅਸੀਂ ਖੜ੍ਹੇ ਹਾਂ ਜੀ ਅੱਜ ਜਲੰਧਰ ਸ਼ਹਿਰ ਦੇ ਵਿੱਚ ਦਕੋਇਆ ਪਿੰਡ। ਇੱਕ ਲੇਡੀ ਭੈਣ ਸਾਡੀ ਸਿਸਟਰ ਮੈਂਟਲੀ ਅਪਸੈਟ ਹੈ, ਬੜੇ ਮਾੜੇ ਹਾਲਾਤਾਂ ਦੇ ਵਿੱਚ ਆਪਣੇ ਘਰਦਿਆਂ ਨੂੰ ਪਰੇਸ਼ਾਨ ਕਰ ਰਹੀ ਹੈ। ਉਹਦੇ ਬਾਰੇ ਆਪਾਂ ਥੋੜ੍ਹੀ ਜਾਣਕਾਰੀ ਹਾਸਿਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਏਰੀਆ ਪੈਂਦਾ ਜੀ, ਇਹ ਗੁਰਦੁਆਰਾ ਸਾਹਿਬ ਹੈ, ਸਿੰਘ ਸਭਾ ਗੁਰਦੁਆਰਾ। ਕੀ ਦਿੱਕਤ ਕੀ ਭਾਜੀ ਉਹਨਾਂ ਨੂੰ?
ਕੁਛ ਨਹੀਂ, ਐਕਚੁਅਲੀ ਆਪਣੀ ਮੰਮੀ ਨੂੰ ਕੁੱਟਦੀ ਹੈ ਜਾਂ ਆਪਣੀ ਸਿਸਟਰ ਨੂੰ ਵੀ ਕੁੱਟਦੀ ਰਹਿੰਦੀ, ਅਪਸੈਟ ਆ। ਜਾਂ ਗਲੀ 'ਚ ਕੋਈ ਖੇਡਦਾ ਬੱਚਾ ਤਾਂ ਵੀ ਨਹੀਂ ਖੇਡਣ ਦਿੰਦੀ।
ਅੱਛਾ ਜੀ, ਕਿੰਨੀ ਕੁ ਦੇਰ ਹੋ ਗਈ ਹੈ?
ਹਾਂ, ਇੱਦਾਂ ਦੇ। ਹੁਣ ਪਰਸੋਂ ਇਹਨੂੰ ਆਪਣੀ ਮਾਂ ਨੂੰ ਅਤੇ ਆਪਣੀ ਕੁੜੀ ਨੂੰ ਕੱਢ ਕੇ ਘਰੋਂ ਕੱਢਿਆ ਸੀ ਰਾਤੀ, ਤੇ ਸਾਰੀ ਦਿਹਾੜੀ ਬਾਹਰ ਬੈਠੇ ਰਹੇ।
ਆਪਣੀ ਮਦਰ ਨੂੰ ਤੇ ਵੱਡੀ ਭੈਣ ਨੂੰ।
ਆਪਣੀ ਵੱਡੀ ਭੈਣ ਨੂੰ। ਹਾਂ, ਪਾਪਾ ਹੈ ਨਹੀਂ ਗੇ, ਪਾਪਾ ਦੀ ਡੈਥ ਹੋ ਗਈ ਹੈ।
ਕਿੰਨੀ ਕੁ ਦੇਰ ਹੋਈ ਵੇ ਡੈਥ ਨੂੰ?
ਮੈਨੂੰ ਸਾਲ ਹੋ ਗਏ, 6-7 ਮਹੀਨੇ ਪਹਿਲੇ ਉਹਨਾਂ ਦੀ ਡੈਥ ਹੋ ਗਈ ਹੈ ਐਕਸੀਡੈਂਟ ਨਾਲ।
ਅੱਛਾ ਜੀ, ਠੀਕ
ਗਾਲਾਂ ਕੱਢਦੀ ਹੈ, ਪੱਥਰ ਮਾਰਦੀ ਹੈ। ਆਪਣੀ ਮਾਂ ਨੂੰ ਇੰਨਾ ਕੁ ਮਾਰਿਆ ਉਹਨਾਂ ਨੇ, ਕੁੱਤਿਆਂ ਵਾਂਗੂ ਘਸੀਟ ਕੇ ਬਾਹਰ ਸੁੱਟਿਆ।
ਜੀ। ਹਾਂਜੀ,
ਕੁੱਤੇ ਵਾਂਗੂ ਘਸੀਟ ਕੇ ਬਾਹਰ ਸੁੱਟਿਆ ਮਾਂ ਨੂੰ।
ਅੱਛਾ ਜੀ,
ਪਿਓ ਨੂੰ ਪੱਥਰ ਮਾਰਦੀ ਸੀ ਚੁੱਕ ਚੁੱਕ ਕੇ ਆਪਣੇ ਡੈਡੀ ਦੇ।
ਅੱਛਾ।
ਫੋਟੋ ਮਾਰੀ ਉਹਦੇ ਉੱਤੇ ਤੇ
ਤੇ ਸਿਸਟਰ ਜਿਹੜੀ ਵੱਡੀ ਉਹ ਜੋਬ ਜੂਬ ਕਰਦੀ ਹੈ?
ਉਹ ਬੈਂਕ 'ਚ ਹੀ ਜੋਬ ਕਰਦੀ ਹੈ, HDFC I think.
ਕਿਹੜੇ ਬੈਂਕ ਦੇ ਵਿੱਚ? ਅੱਛਾ, HDFC bank job ਕਰਦੀ ਹੈ। ਤੇ ਉਹਦੇ ਸਮਝਣ ਤੇ ਵੀ ਨਹੀਂ ਸਮਝਦੀ?
ਹਾਂਜੀ।
ਉਹਦੇ ਸਮਝਾਉਣ ਤੇ ਵੀ ਨਹੀਂ ਸਮਝਦੀ?
ਨਹੀਂ।
ਅਸੀਂ ਤੁਹਾਨੂੰ ਮਿਲਣ ਆਏ ਸੀਗੇ, 2 ਮਿੰਟ ਤੁਹਾਡੇ ਮਦਰ ਨੂੰ ਮਿਲਣ ਆਏ ਸੀਗੇ।
ਕਿੱਥੇ ਗਏ ਨੇ ਉਹ?
ਕਿੱਥੇ ਗਏ? ਅੱਛਾ, ਮਦਰ ਨਹੀਂ ਹੈਗੇ ਤੁਹਾਡੇ ਉਹ?
ਅੱਛਾ, ਨਾਲ ਕੋਈ ਹੋਰ ਵੀ ਰਹਿੰਦਾ ਤੁਹਾਡੇ?
ਅੱਛਾ,
ਅੱਛਾ, ਇਕੱਲੇ ਰਹਿੰਦੇ ਤੁਸੀਂ?
ਤੁਹਾਡੇ ਪਰਿਵਾਰ 'ਚ ਕੋਈ ਵੀ ਨਹੀਂ ਹੈਗਾ ਹੋਰ? ਲੜ ਕੇ ਚਲ ਗਈ। ਤੇ ਤੁਹਾਡੀ ਸਿਸਟਰ ਵੀ ਸੀਗੇ ਨਾਲ? ਅੱਛਾ, ਫੋਰਨ ਹੈਗੇ।
ਹੋਰ ਕਿਹੜੀ ਕੰਟਰੀ ਹੈ?
ਕਿਹੜੀ ਕੰਟਰੀ?
ਅਮਰੀਕਾ, ਓਕੇ, ਠੀਕ ਹੈ।
ਕੌਣ ਕੌਣ ਆ ਤੁਹਾਡੀ ਫੈਮਿਲੀ 'ਚ? ਓਕੇ,
ਤਾਂ ਤੁਸੀਂ ਇੱਥੇ ਇਕੱਲੇ ਰਹਿੰਦੇ ਹੋ?
ਜੋਬ ਜੂਬ ਕਰਦੇ ਹੋ ਜਾਂ ਕਿੱਦਾਂ ਸਟੱਡੀ ਕਰ ਰਹੇ ਹੋ? ਅੱਛਾ, ਘਰ 'ਚ ਹੀ ਰਹਿੰਦੇ ਹੋ ਤੁਸੀਂ।
ਅੱਛਾ, ਘਰ 'ਚ ਹੀ ਰਹਿੰਦੇ ਇਕੱਲੇ ਹੀ, ਓਕੇ, ਠੀਕ ਹੈ, ਠੀਕ ਹੈ।
ਓਕੇ, ਆ ਸਕਦੇ ਹੋ ਤੁਸੀਂ 2 ਮਿੰਟ ਲਈ ਗੇਟ 'ਤੇ?
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਸਾਡੀ ਧੀ ਜੈਸਲੀਨ ਕੌਰ ਦੀ ਆ। ਜੈਸਲੀਨ ਧੀ ਦੀ ਸੇਵਾ ਦਾ ਸਾਨੂੰ ਮੌਕਾ ਮਿਲਿਆ ਦਕੋਹਾ ਜਲੰਧਰ ਤੋਂ। ਇਹ ਪੜ੍ਹੀ ਲਿਖੀ MBA ਪਾਸ ਧੀ ਆ। ਇਹਦੇ ਨਾਲ ਕੁਝ ਅਜਿਹਾ ਹੋਇਆ ਵੀ ਇਹ ਆਪਣੇ ਪਰਿਵਾਰ ਨੂੰ ਹੀ ਆਪਣਾ ਮੰਨਣ ਤੋਂ ਇਨਕਾਰ ਕਰਨ ਲੱਗ ਗਈ। ਕਈ ਸਾਲ ਪਹਿਲਾਂ ਬਚਪਨ 'ਚ ਇਹ ਧੀ ਆਪਣੇ ਮਾਤਾ ਪਿਤਾ ਤੇ ਵੱਡੀ ਭੈਣ ਨਾਲ ਲੁਧਿਆਣੇ ਰਹਿੰਦੀ ਸੀ। ਲੁਧਿਆਣੇ ਆਪਣੇ ਇੱਕ ਅਮੀਰ ਗਵਾਂਢੀ ਦੇ ਪਰਿਵਾਰ ਦੇ ਨਾਲ ਇੰਨਾ ਪਿਆਰ ਸੀ ਕਿ ਉਹਨਾਂ ਦੇ ਨੂੰ ਆਪਣੇ ਘਰ ਵਾਂਗ ਸਮਝਦੀ ਤੇ ਘਰ ਵਾਂਗ ਵਿਹਾਰ ਕਰਦੇ ਉਹ। ਤੇ ਗੁਆਂਢੀਆਂ ਦੇ ਪਰਿਵਾਰ ਵਿੱਚ ਜੈਸਲੀਨ ਦੇ ਹਾਣ ਦੀ ਇੱਕ ਧੀ ਸੀ ਤੇ ਉਹ ਵੀ ਜੈਸਲੀਨ ਦੀ ਪੱਕੀ ਸਹੇਲੀ ਸੀ। ਤੇ ਜੈਸਲੀਨ ਦਾ ਪਰਿਵਾਰ ਜਲੰਧਰ ਆ ਗਿਆ ਕੁਝ ਸਾਲਾਂ ਬਾਅਦ ਤੇ ਉਹ ਸਹੇਲੀ ਦੇ ਨਾਲ ਗੂੜ੍ਹਾ ਪਿਆਰ ਉਵੇਂ ਹੀ ਬਣਿਆ ਰਿਹਾ ਤੇ ਦੋਵਾਂ ਪਰਿਵਾਰ ਦੀਆਂ ਇਹਨਾਂ ਸਹੇਲੀਆਂ ਦਾ ਪਿਆਰ ਦਿਨੋਂ ਦਿਨ ਵੱਧਦਾ ਗਿਆ। ਕੁਝ ਸਾਲ ਪਹਿਲਾਂ ਜੈਸਲੀਨ ਦੀ ਸਹੇਲੀ ਅਕਾਲ ਚਲਾਣਾ ਕਰ ਗਈ ਤੇ ਜੈਸਲੀਨ ਆਪਣੀ ਸਹੇਲੀ ਦੇ ਮਾਂ-ਪਿਓ ਨੂੰ ਆਪਣੇ ਮਾਪਿਆਂ ਵਾਂਗ ਪਿਆਰ ਕਰਨ ਲੱਗੀ। ਸਮਾਂ ਬੀਤਦਾ ਗਿਆ ਤਾਂ ਜੈਸਲੀਨ ਨੇ MBA ਪਾਸ ਕੀਤੀ, ਉਸ ਤੋਂ ਬਾਅਦ ਜੌਬ ਲੱਗ ਗਈ। ਪਰ ਲੋਕਡਾਊਨ ਦੇ ਵਿੱਚ ਜੈਸਲੀਨ ਮਾਨਸਿਕ ਰੂਪ ਵਿੱਚ ਬਿਮਾਰ ਹੋ ਗਈ। ਆਪਣੇ ਆਪ ਨੂੰ ਆਪਣੀ ਸਹੇਲੀ ਦੇ ਮਾਤਾ-ਪਿਤਾ ਦੀ ਧੀ ਮੰਨਣ ਲੱਗੀ। ਆਪਣੇ ਮਾਂ-ਬਾਪ ਨੂੰ ਕੁੱਟਦੀ ਮਾਰਦੀ, ਬਹੁਤ ਬੁਰਾ ਵਿਵਹਾਰ ਕਰਦੀ, ਕਹਿੰਦੀ ਮੈਂ ਅਮੀਰ ਪਰਿਵਾਰ ਦੀ ਧੀ ਹਾਂ, ਤੁਸੀਂ ਮੇਰੇ ਨੌਕਰ ਹੋ। ਇੱਕ ਸਾਲ ਪਹਿਲਾਂ ਜੈਸਲੀਨ ਦੇ ਪਿਤਾ ਜੀ ਦਾ ਸੜਕ ਹਾਦਸੇ 'ਚ ਦੇਹਾਂਤ ਹੋ ਗਿਆ, ਉਹਨਾਂ ਦੀ ਮੌਤ ਹੋ ਗਈ। ਤੇ ਧੀ ਆਪਣੇ ਘਰ ਵਿੱਚ ਆਪਣੀ ਵੱਡੀ ਭੈਣ ਅਤੇ ਮਾਂ ਨਾਲ ਰਹਿੰਦੀ ਤੇ ਮਾਂ ਨਾਲ ਤੇ ਭੈਣ ਨਾਲ ਨੌਕਰਾਂ ਵਰਗਾ ਵਿਵਹਾਰ ਕਰਦੀ। ਤੇ ਮਾਂ ਗਠੀਏ ਦੀ ਮਰੀਜ਼ ਆ ਵਿਚਾਰੀ, ਉਹਨੂੰ ਕੁੱਟਦੀ ਮਾਰਦੀ, ਉਹਨੂੰ ਘੜੀਸ ਕੇ ਬਾਹਰ ਕੱਢ ਦਿੰਦੀ ਘਰ ਤੋਂ। ਉਹਨੂੰ ਕਹਿੰਦੀ ਮੈਂ ਤੁਹਾਡੀ ਧੀ ਨਹੀਂ। ਇਹ ਸੋਚ ਕੇ ਮਾਂ ਦਾ ਦਿਲ ਦਹਿਲ ਜਾਂਦਾ ਵੀ ਮੇਰੀ ਧੀ ਮੈਂ ਢਿੱਡੋਂ ਜੰਮੀ, ਮੈਨੂੰ ਆਪਣਾ ਮੰਨਣ ਤੋਂ ਇਨਕਾਰ ਕਰੀ ਜਾਂਦੀ ਹੈ। ਤੇ ਉਸ ਮਾਂ ਦੇ ਦਿਲ ਤੇ ਕੀ ਬੀਤਦਾ ਹੋਊ ਜਿਹਨੇ 9 ਮਹੀਨੇ ਪੇਟ 'ਚ ਰੱਖ ਕੇ ਜਨਮ ਦਿੱਤਾ। ਤੇ ਇਹ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਹ ਚੱਲ ਰਿਹਾ ਸੀ ਸਭ ਕੁਛ। ਘਰ ਦੇ ਵਿੱਚ ਨਰਕ ਵਰਗੇ ਹਾਲਾਤ ਬਣ ਗਏ, ਰਿਸ਼ਤੇਦਾਰ ਭੈਣ ਭਰਾ ਸਭ ਕੋਸ਼ਿਸ਼ਾਂ ਕਰਕੇ ਹੰਭ ਗਏ। ਤਾਂ ਕੁਛ ਦਿਨ ਪਹਿਲਾਂ ਉਹਦੀ ਮਾਂ ਨੀਲ ਪਏ ਹੱਥਾਂ ਤੇ ਸਰੀਰ ਤੇ ਸਾਡੇ ਕੋਲੇ ਰੋਂਦੀ ਰੋਂਦੀ ਪਹੁੰਚਦੀ ਆ ਤੇ ਦੱਸਦੀ ਆ, ਪੁੱਤ ਮੇਰੀ ਧੀ ਮੈਨੂੰ ਕੁੱਟਦੀ ਮਾਰਦੀ ਆ, ਮੇਰੀ ਮਦਦ ਕਰੋ। ਤੇ ਉਸ ਧੀ ਨੂੰ ਲੈ ਕੇ ਅੱਜ supneya da ghar ਪਹੁੰਚੇ ਉਹਦੇ ਮਾਸੀ ਦੇ ਪੁੱਤ, ਭੂਆ ਦੇ ਪੁੱਤ, ਮਾਮਾ, ਸਾਰੇ ਰਿਸ਼ਤੇਦਾਰ। ਤੇ ਉਹ ਧੀ ਅੱਜ ਵੀ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਵੀ ਮੇਰੀ ਮਾਂ ਵਾ। ਉਹ ਕਹਿੰਦੀ ਮੇਰੇ ਮਾਂ-ਬਾਪ ਤਾਂ ਲੁਧਿਆਣੇ ਰਹਿੰਦੇ ਆ, ਮੈਂ ਉਹਨਾਂ ਦੀ ਬੇਟੀ ਆ, ਉਹ ਅਮੀਰ ਆ, ਇਹ ਗਰੀਬ ਨੇ, ਇਹ ਮੇਰੀ ਮਾਂ ਨਹੀਂ ਹੈਗੀ, ਮੈਨੂੰ ਉਹਨਾਂ ਦੇ ਸਾਹਮਣੇ ਕਰਾਓ। ਉਹਨਾਂ ਦੇ ਸਾਹਮਣੇ ਕਰਾਉਣ ਦੀ ਵੀ ਪਹਿਲਾਂ ਇੱਕ ਦੋ ਵਾਰੀ ਰਿਸ਼ਤੇਦਾਰਾਂ ਨੇ ਕੋਸ਼ਿਸ਼ ਕੀਤੀ, ਇੱਕ ਵਾਰ ਉਹ ਸਾਹਮਣੇ ਆਏ ਵੀ ਸੀ, ਪਰ ਉਹ ਵੀ ਟੁੱਟ ਚੁੱਕੇ ਆ ਕਿਉਂਕਿ ਉਹਨਾਂ ਦੀ ਜਵਾਨ ਧੀ ਚਲੇ ਗਈ ਆ। ਤੇ ਉਹ ਇਹਨੂੰ ਇਸ ਹਾਲਾਤ 'ਚ ਦੇਖ ਕੇ ਉਹਨਾਂ ਦਾ ਵੀ ਦਿਲ ਦਹਿਲ ਜਾਂਦਾ। ਪਰ ਅੱਜ ਤੁਹਾਡੀਆਂ ਦੁਆਵਾਂ ਦੀ ਲੋੜ ਆ ਜੈਸਲੀਨ ਨੂੰ। ਜੈਸਲੀਨ ਦੇ ਵਾਸਤੇ ਅਰਦਾਸ ਕਰਿਓ, ਇਹ ਤਕੜੀ ਹੋ ਕੇ ਤੰਦਰੁਸਤ ਹੋ ਕੇ ਜੈਸਲੀਨ ਇੱਕ ਚੰਗਾ ਜੀਵਨ ਬਤੀਤ ਕਰੇ। ਪੜ੍ਹੀ ਲਿਖੀ ਹੈ ਕੁੜੀ, ਲਵਲੀ ਯੂਨੀਵਰਸਿਟੀ ਤੋਂ ਪਾਸ ਆਊਟ ਆ, MBA ਕੀਤੀ ਹੋਈ ਆ, ਵਧੀਆ ਜੌਬ ਕਰਦੀ ਸੀ, ਬਹੁਤ ਇੰਟੈਲੀਜੈਂਟ ਆ ਬੱਚੀ। ਬਸ ਪਤਾ ਨਹੀਂ ਕਿਹੜੇ ਵਕਤ ਕੀ ਦਿਮਾਗ ਦੇ ਵਿੱਚ ਘਰ ਕਰ ਗਿਆ, ਸ਼ਾਇਦ ਉਹ ਸਹੇਲੀ ਦਾ ਇਹਨੂੰ ਛੱਡ ਕੇ ਚਲੇ ਜਾਣਾ ਜਾਂ ਇਹਦੇ ਘਰ ਦੀ ਗਰੀਬੀ, ਇਹਦੇ ਪਿਤਾ ਜੀ ਦੇ ਗਰੀਬ ਹੋਣ ਦੇ ਕਾਰਨ ਘਰ ਦੇ ਹਾਲਾਤ ਠੀਕ ਨਾ ਹੋਣਾ, ਇਹ ਸਭ ਕੁਝ ਇਹਦੇ ਦਿਲ ਤੇ ਦਿਮਾਗ ਤੇ ਇੰਨਾ ਡੂੰਘਾ ਅਸਰ ਕਰ ਗਏ ਕਿ ਜੈਸਲੀਨ ਆਪਣੇ ਆਪ ਨੂੰ ਅਮੀਰ ਘਰ ਦੀ ਧੀ ਕਹਿਣ ਲੱਗੀ, ਇੱਕ ਸੁਪਨਿਆਂ ਦੀ ਜ਼ਿੰਦਗੀ ਜਿਉਣ ਲੱਗੀ। ਹੁਣ ਸੁਪਨਿਆਂ ਦੇ ਘਰ ਆ ਕੇ ਉਹ ਸੁਪਨਾ ਟੁੱਟੇ, ਸੱਚ ਨਾਲ ਜੁੜੇ, ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭੈਣ ਜਲੰਧਰ ਤੋਂ ਲੈ ਕੇ ਆਏ ਨੇ, ਵੀਰ ਹੁਣੀ ਬੰਨ੍ਹ ਕੇ ਲੈ ਕੇ ਆਏ ਨੇ। ਇੰਨੀ ਜ਼ਿਆਦਾ ਅਪਸੈਟ ਆ ਭੈਣ, ਮਾਂ ਨੂੰ ਕੁੱਟਦੀ ਮਾਰਦੀ ਹੈ ਭੈਣ। ਸਾਡੇ ਟੀਮ ਮੈਂਬਰ ਉੱਥੇ ਗਏ ਦਮਨ ਹੁਣੀ, ਉਹਨਾਂ ਦੀ ਵੀ ਹਿੰਮਤ ਨਹੀਂ ਪਈ ਸੀ ਡਰਦਿਆਂ ਦੀ। ਉਹ ਕਹਿੰਦੇ ਵੀਰੇ ਵੀ ਸਾਤੋਂ ਕੰਟਰੋਲ ਨਹੀਂ ਹੋਣੀ ਭੈਣ, ਇਹ ਇੱਟਾਂ ਰੋੜੇ ਮਾਰਦੀ ਸੀ। ਆ ਮਾਂ ਵਾ ਵਿਚਾਰੀ ਬਜ਼ੁਰਗ, ਇਹਦੇ ਵੀ ਹੱਥ ਪੈਰ ਨੀਲੇ ਕੀਤੇ ਪਏ ਆ ਮਾਰ ਮਾਰ ਕੇ। ਮਾਤਾ ਵਿਚਾਰੀ ਗਠੀਏ ਦੀ ਮਰੀਜ਼ ਆ। ਸਾਡੇ ਕੋਲੇ ਮਾਤਾ ਇੱਕ ਦਿਨ ਆਈ ਇੱਥੇ ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ, ਰੋਂਦੀ ਵੀ ਮੇਰੀ ਧੀ ਦੀ ਕਿਸੇ ਤਰੀਕੇ ਮਦਦ ਕਰੋ, ਪੜ੍ਹੀ ਲਿਖੀ ਸੀ, ਬੜੀ ਸਿਆਣੀ ਸੀ, ਸੁਚੱਜੀ ਸੀ, ਵੀ ਹੁਣ ਮੈਨੂੰ ਮਾਰਦੀ ਕੁੱਟਦੀ ਆ। ਹੁਣ ਭੈਣ ਨੂੰ ਤੁਸੀਂ ਦੇਖੋ ਪਿੱਛੇ ਬੰਨਿਆ ਹੋਇਆ, ਲੱਤਾਂ ਬੰਨੀਆਂ ਚੁੰਨੀ ਦੇ ਨਾਲ ਤੇ ਬਾਹਾਂ ਬੰਨੀਆਂ ਹੋਈਆਂ ਚੁੰਨੀ ਦੇ ਨਾਲ, ਜਲੰਧਰ ਤੋਂ ਲੈ ਕੇ ਆਏ ਨੇ। ਮੈਂ ਜਲੰਧਰ ਕਿੱਥੇ ਰਹਿੰਦੇ ਹੋ? ਹੈਂ, ਟਕੋਏ, ਬਾਬਾ ਬੁੱਢਾ ਸਾਹਿਬ ਦੇ ਗੁਰਦੁਆਰਾ ਟਕੋਏ।
ਦੁਕੋਈ। ਦੁਕੋਈ ਬਾਬਾ ਬੁੱਢਾ ਸਾਹਿਬ ਦਾ ਗੁਰਦੁਆਰਾ।
ਇਹ ਕਿੰਨਾ ਪੜ੍ਹੀ ਹੈ ਕੁੜੀ?
ਜਲੰਧਰ। MBA।
MBA। ਕੀ ਹੋਇਆ ਇਹ ਜਿਹਾ ਇਹਨਾਂ ਦੇ ਪਰਿਵਾਰ 'ਚ ਤੁਹਾਡੇ 'ਚ ਕੋਈ ਸੀਗਾ ਪਹਿਲਾਂ ਇੱਦਾਂ?
ਨਹੀਂ, ਕੋਈ ਵੀ ਨਹੀਂ ਸਾਡੇ ਤੇ ਸਭ।
ਇਹਦੇ ਦਾਦਕਿਆਂ 'ਚ, ਨਾਨਕਿਆਂ 'ਚ?
ਨਹੀਂ, ਕੋਈ ਵੀ ਨਹੀਂ, ਕੋਈ ਵੀ ਨਹੀਂ ਸਾਡੇ ਪਰਿਵਾਰ। ਪਹਿਲਾ ਚਾਂਸ ਦੇਖਿਆ, 4 ਸਾਲ 5 ਸਾਲ ਹੋ ਗਏ, ਡਾਕਟਰੀ ਇਲਾਜ ਵੀ ਕਰਾਇਆ, ਨਹੀਂ ਪਰ ਮਾਰਦੀ, ਪਰ ਘੜੀਸ ਘੜੀਸ ਬਾਹਰ ਕੱਢ ਦਿੰਦੀ।
ਤੇ ਇਹਦੇ ਪਰਿਵਾਰ 'ਚ ਕੌਣ ਕੌਣ ਆ ਜੀ? ਤੁਸੀਂ ਇੱਕ ਹੋ ਗਏ, ਡੈਡੀ ਇਹਦੇ
ਐਕਸੀਡੈਂਟ ਹੋ ਗਿਆ, ਸਾਲ ਹੋ ਗਿਆ ਪੂਰੇ।
ਪੂਰੇ ਹੋ ਗਏ, ਭਰਾ ਭੈਣ ਉਹ ਵਿਆਹੀਆਂ ਹੋਈਆਂ?
ਦੋ ਭੈਣਾਂ। ਨਹੀਂ ਜੀ, ਇੱਕ ਵੱਡੀ ਕੁਆਰੀ ਆਈ ਸੀ ਪਿਛਲੀ ਵਾਰੀ ਨਾਲ, ਉਹ ਜੋਬ ਕਰਦੀ, ਉਹਦੇ ਸਿਰ ਤੇ ਘਰ ਚੱਲਦਾ।
ਅੱਛਾ ਜੀ। ਤੁਹਾਨੂੰ ਇਹ ਗਠੀਆ ਹੈ, ਹੱਥ ਪੈਰ ਕਿਵੇਂ ਵਿੰਗੇ ਹੋਏ ਪਏ ਹੈ?
ਇਹ ਬੇਟੀ ਹੋਈ ਹੈ ਤਾਈਓ। ਇਹ ਹੋਈ ਸੀ ਛਿਲੇ ਜਿਹੇ ਹੋਣ ਲੱਗੀ ਤਾਂ ਦੀ।
ਕੀ ਨਾਂ ਤੁਹਾਡਾ?
ਮੇਰਾ ਦਵਿੰਦਰ ਕੌਰ।
ਇਹ ਬੇਟੀ ਦਾ?
ਜਸਲੀਨ ਕੌਰ।
ਜਸਲੀਨ ਕੌਰ। ਜਸਲੀਨ, ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ। ਹੋਰ ਜਸਲੀਨ ਕੌਰ ਤਕੜੀ ਆ? ਠੀਕ ਆ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਜਿਉਂਦੀ ਵਸਦੀ ਰਹਿ। ਹੋਰ ਪੁੱਤ ਠੀਕ ਆ ਤੂੰ?
ਹਾਂਜੀ ਹਾਂਜੀ।
ਕਿੰਨਾ ਪੜ੍ਹੀ ਜਸਲੀਨ ਤੂੰ?
ਮੈਂ post graduation in business management.
Business management ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਆ।
ਹਾਂਜੀ।
ਫਿਰ ਤੈਨੂੰ ਬੰਨ ਕੇ ਕਾਹਤੋਂ ਲਿਆਇਆ? ਦੇਖ ਕਿਵੇਂ ਬੰਨਿਆ ਹੋਇਆ ਤੈਨੂੰ।
ਕਿਉਂਕਿ ਮੈਂ ਆ ਨਹੀਂ ਰਹੀ ਸੀ ਇਸ ਲਈ।
ਕਾਹਤੋਂ ਨਹੀਂ ਸੀ ਆ ਰਹੀ ਤੂੰ ਪੁੱਤ? ਆ ਜਾਂਦਾ ਸੀ ਤੂੰ।
ਕਿਉਂਕਿ ਮੈਨੂੰ ਮੈਡੀਸਨ, ਹੁਣ ਮੈਂ ਕਹਿ ਰਹੀ ਹਾਂ ਮੈਂ ਆ ਰਹੀ ਹਾਂ, ਖੋਲ ਦੋ, ਤਾਂ ਉਹਨਾਂ ਨੇ ਖੋਲਿਆ ਨਹੀਂ। ਚਲੋ ਕੋਈ ਗੱਲ ਨਹੀਂ, ਮੈਂ ਆ ਨਹੀਂ ਰਹੀ ਸੀ ਤਾਂ ਉਹਨਾਂ ਨੇ ਬੰਦ।
ਠੀਕ ਹੈ ਪੁੱਤ, ਹੁਣ ਤੂੰ ਆਉਣ ਲਈ ਐਗਰੀ ਆ?
ਹਾਂਜੀ।
ਠੀਕ ਹੈ ਪੁੱਤ, ਹੁਣ ਤੈਨੂੰ ਖੋਲ ਦਈਏ ਆਪਾਂ?
ਹਾਂਜੀ, ਤੁਹਾਡੀ ਮਰਜ਼ੀ ਜੀ।
ਨਹੀਂ, ਤੂੰ ਦੱਸ ਜੇ ਮੈਂ
ਤੁਹਾਨੂੰ ਸਹੀ ਲੱਗਦਾ, ਤੁਹਾਨੂੰ ਲੱਗਦੀ ਹੈ ਮੈਂ ਸਹੀ ਹਾਂ ਤਾਂ ਖੋਲ ਦਿਓ।
ਹਾਂ, ਖੋਲ ਦਿੰਦੇ ਆ ਮੇਰੀ ਭੈਣ ਨੂੰ ਅਸੀਂ ਕਾਹਤੋਂ
ਠੀਕ ਹੈ, ਅਗਰ ਤੁਹਾਨੂੰ ਲੱਗਦਾ ਮੈਂ ਸਹੀ ਹਾਂ ਕਿ ਬੱਚਾ ਵੀ ਕਿਤੇ ਸਹੀ ਹੁੰਦਾ ਤਾਂ ਖੋਲ ਦਿਓ, ਮੈਨੂੰ ਕੋਈ ਪ੍ਰੋਬਲਮ ਨਹੀਂ।
ਖੋਲ ਦਿੰਦੇ। ਠੀਕ ਹੈ ਜਸਲੀਨ।
ਬਾਈ।
ਲੈ ਸਾਡੀ ਜੈਸਲੀਨ ਤਾਂ ਜਮਾਂ ਠੀਕ ਹੈ, ਕੋਈ ਗੱਲ ਹੀ ਨਹੀਂ, ਐਵੇਂ ਹੀ ਕਹੀ ਜਾਂਦੇ ਗੁੱਸਾ ਕਰਦੀ ਆ ਕਹਿੰਦੇ। ਹੋਰ ਜਸਲੀਨ ਠੀਕ ਹੈ ਪੁੱਤ?
ਹਾਂਜੀ ਹਾਂ।
ਠੀਕ। ਤੂੰ ਪੋਸਟ ਗ੍ਰੈਜੂਏਟ ਆ ਹੈ?
हाँ
MBA ਕੀਤੀ ਹੋਈ ਆ, ਮੈਨੇਜਮੈਂਟ ਕੀ ਕਹਿੰਦੇ ਇਹਨੂੰ?
अच्छा, नहीं, ठीक है, ठीक है, बस ठीक।
ਮਾਸਟਰ ਡਿਗਰੀ ਹੁੰਦੀ? ਮਾਸਟਰ ਡਿਗਰੀ ਹੁੰਦੀ ਹੈ ਇਹ?
मैं post graduation diploma in business management.
Post graduation business management.
Business man.
ਠੀਕ ਹੈ ਜਸਲੀਨ। ਤੇ ਤੇਰੇ ਪਾਪਾ ਦਾ ਕੀ ਨਾਮ ਪੁੱਤ?
Nachhattar Singh.
ਮੰਮਾ ਦਾ ਕੀ ਨਾਮ?
नरिंदर कौर।
ਉਹ ਜਿਹੜੇ ਬੈਠੇ ਨੇ ਉਹਨਾਂ ਦਾ ਨਾਂ?
अच्छा, मैं हाथ जोड़ती हूँ, अगर आप मुझे ब्लेम करते हो ना तो चलो तुम भी सही हो, मैं तुम्हें ब्लेम नहीं करती, तो इन्हें बोलो आज उन्हें भी बुला लो तो साफ हो जाएगा, मुझे कोई प्रॉब्लम नहीं।
ਨਹੀਂ, ਕੋਈ ਬਲੇਮ ਨਹੀਂ।
मुझे ये नहीं कि मुझे पैसे वाले चाहिए, ये नहीं चाहिए, ठीक है। देखो अगर मैं गलत हो रही हूँ ना, चलो बोल भी दो मैं पागल हूँ, ठीक है, तो बोलो उन्हें भी आज ये जानते हैं, उन्हें भी बुला लो, इन्हें भी बुला लो।
ਕੌਣ ਹੈ ਉਹ?
वो भी ludhiana में रहते हैं।
ਕੌਣ?
नछत्तर सिंह, नरिंदर कौर।
ਉਹ ਕੀ ਲੱਗਦੇ ਨੇ ਤੇਰੇ?
मेरे मॉम डैड।
ਤੇਰੇ ਮਮ ਡੈਡ ਨੇ?
अगर वो आपको यही है ना मैं झूठ बोल रही हूँ कि मैं ऐसी माँ को मारती हूँ, चलो देखो गॉड तो देखते हैं ना, तो मैंने भी आगे नरक में जाना, सजा मुझे भी मिल।
ਬਾਇਓਲੋਜੀਕਲ ਕੌਣ ਪਿਤਾ ਜੀ ਮਾਤਾ ਜੀ ਹੈ? ਇਹ ਹੈ ਕਿ ਉਹ ਹੈ?
वही है, वो है। मैं इन्हें भी बुलाती हूँ क्योंकि मुझे पाला है, क्यों ना बुलाऊं। अगर मुझे उसने क्योंकि देखो मैं झूठ नहीं बोलूँगी, मैंने बचपन से देखा ही इसे, अगर मैं बोलूँ ना तो मैंने इसे ही देखा है बचपन में माँ बाप के रूप।
ਚਲੋ ਕੋਈ ਬਾਤ ਨਹੀਂ ਬੇਟਾ। ਹਾਂਜੀ ਮਾਂ, ਇਹ ਜਿਹੜੇ ਨਛੱਤਰ ਸਿੰਘ ਦਾ ਨਾਮ ਲੈ ਰਹੇ ਨੇ ਉਹ ਕੌਣ ਨੇ?
ਉਹ ਕੋਈ ਵੀ ਨਹੀਂ ਨਾ, ਏਦਾਂ ਸੀ ਆਹਮੋ ਸਾਹਮਣੇ ਰਹਿੰਦੇ ਸੀ ਤੇ ਮੇਰੇ ਭਰਾ ਭਰਜਾਈ ਬਣ ਗਏ ਬਸ। ਤੇ ਬਸ ਇਹ ਉਹ ਅਮੀਰ ਹੈ, ਅਸੀਂ ਗਰੀਬ ਆ। ਇਹ ਕਹਿੰਦੀ ਮੈਂ ਹੁਣ ਅਮੀਰਾਂ ਦੀ ਕੁੜੀ ਆ, ਅਮੀਰਾਂ 'ਚ ਜਾਂਦੀ ਬਸ, ਕਿ ਮੈਂ ਤੁਹਾਡੀ ਕੁੜੀ ਨਹੀਂ ਹੈਗੀ, ਮੈਂ ਅਮੀਰਾਂ ਦੀ ਕੁੜੀ ਹਾਂ ਬਸ। ਇਹਦੇ ਕੋਲ ਪੁੱਛ ਲਓ ਤੇ ਇਹਨੂੰ ਬੇਸ਼ੱਕ ਜੀ ਛੱਡੋ, ਸਾਡਾ ਕੋਈ 24 ਘੰਟੇ ਉਹਨਾਂ ਕਹਿੰਦਾ ਸਾਨੂੰ ਮਾਰਦੀ, ਤੂੰ ਮੇਰੀ ਮੇਡ ਆ, ਤੂੰ ਨੌਕਰਾਣੀ, ਭੈਣ ਨੂੰ ਵੀ ਨੌਕਰਾਣੀ ਕਹਿੰਦੀ, ਸਾਨੂੰ ਨੌਕਰ ਬਣਾ ਕੇ ਘੜੀਸ ਘੜੀਸ ਮਾਰਦੀ, ਬਹੁਤ ਜ਼ਿਆਦਾ ਹੀ ਮਾਰ। ਅਸੀਂ ਕਿਹਾ ਚੱਲ ਬੱਚਾ ਸੁਧਰ ਜਾ, ਧੀ ਜਵਾਨ ਕਿੱਥੇ ਕਰੀਏ ਬਸ, ਹਾਰ ਹਾਰ ਕੇ ਦੁਖੀ ਹੋ ਕੇ ਲਿਆਉਣਾ।
ਫਤਿਹ ਜੀ, ਜਿੱਦਾਂ ਤੁਸੀਂ ਇਹ ਸਾਰੀ ਗੱਲਬਾਤ ਸੁਣੀ ਆ, ਜਲੰਧਰ ਸ਼ਹਿਰ ਤੋਂ ਇਹ ਬੱਚੀ ਨੂੰ ਲੈ ਕੇ ਆਏ ਨੇ ਸਾਡੇ ਕੋਲੇ।
और एक बात ज़रूर बोलना कि सारी तरफ से बात क्लियर, चलो मैं गलत भी समझती हूँ ना, तो एक बात आप ज़रूर बोलो कि सारी बात पहले क्लियर किया करो, तो किया करो, क्योंकि हर किसी की हमें रियलिटी नहीं पता होती।
बिल्कुल बिल्कुल करेंगे, बिल्कुल बेटा बिल्कुल, हम पूरा ध्यान रखेंगे।
तो ये बात मैं पूरी दुनिया को मैसेज देती हूँ, कुछ भी कोई आता है ना तो पहले पूरी रियलिटी जाना कि सच में वो वहाँ हुआ है, तो ये बहुत ज़रूरी है,
ਸਭ ਕੋ ਹੁਣ ਮਾਮੇ ਆਏ ਲੈ ਕੇ ਗਏ,
दोनों तरफ से पूरा इंक्वायरी कर।
बहुत ज़रूरी है।
ਮਾਮੇ ਆਏ, ਹੁਣ ਕਹਿੰਦੀ ਗੁੰਡੇ ਭੇਜ ਦੀਏ, ਗੁੰਡੇ ਲੈ ਆਈਏ, ਤੂੰ ਗੁੰਡੇ ਬੁਲਾ ਕੇ ਲਈ, ਤੇਰੇ ਭਾਈ ਗੁੰਡੇ ਆ, ਮੈਨੂੰ ਕਹਿੰਦੀ ਪਈ ਹੁਣ ਆਏ ਨਾ ਤੇ ਹੁਣ ਮੈਨੂੰ ਇਹ ਤੁਸੀਂ ਚਲੇ ਗਏ ਸਾਰੇ ਕਾਰ 'ਚ ਬੋਲਦੀ ਪਈ ਗੁੰਡੇ ਲੈ ਕੇ ਆਈਏ, ਗੁੰਡੇ ਕਰਕੇ ਮਤਲਬ ਸਭ ਨੂੰ ਕਿਸੇ ਨੂੰ ਘਰ ਨਹੀਂ ਵੜਨ ਦਿੰਦੀ। ਮੁਹੱਲੇ ਵਾਲੇ ਵੀ ਅਸੀਂ ਤਾਂ ਪਰੇਸ਼ਾਨ ਪਏ, ਮੁਹੱਲੇ ਵਾਲੇ ਪਰੇਸ਼ਾਨ, ਪੁਲਿਸ ਬੁਲਾ ਲੈਂਦੀ ਰੋਜ਼ ਲੋਕਾਂ ਤੇ ਲੜਾਈ ਕਰਨ।
ਨਾਲ ਦੇ ਨਾਲ ਲੜਾਈ ਕੀਤੀ, ਹੱਥੋਂ ਪਾਈ ਹੋਈਆਂ, ਬਾਲ ਪੁੱਟ ਕੇ ਦੀ ਐਨਕ ਲਾ ਕੇ, ਐਨਕ ਲਗਾਨੀ, ਐਨਕ ਲਾ ਕੇ ਛੋਟੀ।
हाँ बेटा, उनको बुलाऊंगा मैं, उनको बुलाऊंगा मैं।
बुलाया जाए मेरे सामने।
उनके बारे में बात की है मैंने।
हाँ, सामने।
ਨਛੱਤਰ ਸਿੰਘ ਨੂੰ ਨਾ ਬੁਲਾਉਂਗਾ ਮੈਂ ਇੱਥੇ, ਬੁਲਾ ਕੇ ਤੇਰੇ ਸਾਹਮਣੇ ਗੱਲ ਕਰਾਂਗੇ ਨਛੱਤਰ ਸਿੰਘ, ਠੀਕ ਆ?
हाँ, या।